ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਵਿਸ਼ਨੂੰ ਭਗਵਾਨ ਤੇ ਲక్ష్ਮੀ ਮਾਤਾ ਸਵਰਗ ਦੇ ਵਿੱਚ ਬੈਠੇ ਸਨ। ਲక్ష్ਮੀ ਮਾਤਾ ਵਿਸ਼ਨੂੰ ਭਗਵਾਨ ਦੀ ਘਰਵਾਲੀ ਹੈ। ਵਿਸ਼ਨੂੰ ਭਗਵਾਨ ਨੇ ਲక్ష్ਮੀ ਮਾਤਾ ਨੂੰ ਕਿਹਾ ਕਿ ਉਹ ਦੇਖ ਲక్ష్ਮੀ, ਮੇਰੇ ਭਗਤ ਮਾਤ ਲੋਕ ਦੇ ਵਿੱਚ ਕਿੰਨਾ ਨਾਮ ਜਪਾ ਰਹੇ ਹਨ, ਸੰਗਤ ਦਾ ਕਿੰਨਾ ਇਕੱਠ ਹੈ। ਮੈਨੂੰ ਮੇਰੇ ਭਗਤ ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਹਨ। ਮੈਨੂੰ ਮੇਰੇ ਭਗਤ ਜਾਨ ਤੋਂ ਵੀ ਪਿਆਰੇ ਲੱਗਦੇ ਹਨ, ਜਿਹੜੇ ਮੇਰਾ ਨਾਮ ਜਪਦੇ ਹਨ ਤੇ ਲੋਕਾਂ ਤੋਂ ਨਾਮ ਜਪਾਉਂਦੇ ਹਨ। ਇਹ ਸੁਣ ਕੇ ਲక్ష్ਮੀ ਮਾਤਾ ਨੂੰ ਥੋੜਾ ਕ੍ਰੋਧ ਆਇਆ। ਕਦੇ-ਕਦੇ ਮਾਇਆ ਨੂੰ ਕ੍ਰੋਧ ਆ ਜਾਂਦਾ ਹੈ। ਲక్ష్ਮੀ ਨੇ ਮਨ ਵਿੱਚ ਸੋਚਿਆ ਕਿ ਭਗਵਾਨ ਹੋ ਕੇ ਮੈਨੂੰ ਭੁੱਲਿਆ ਫਿਰਦਾ ਹੈ। ਜਿੱਥੇ ਵੀ ਭਗਵਾਨ ਦਾ ਨਾਮ ਜਪਿਆ ਜਾਂਦਾ ਹੈ, ਉੱਥੇ ਮਾਇਆ ਜ਼ਰੂਰ ਛਲ ਕਰਦੀ ਹੈ। ਲక్ష్ਮੀ ਨੇ ਭਗਵਾਨ ਨੂੰ ਕਿਹਾ ਕਿ ਭਗਵਾਨ, ਇਸ ਪਿੰਡ ਦੇ ਵਿੱਚ ਮੈਨੂੰ ਭੇਜ, ਫੇਰ ਦੇਖ ਕੀ ਹੁੰਦਾ ਹੈ। ਭਗਵਾਨ ਨੇ ਕਿਹਾ ਕਿ ਲక్ష్ਮੀ, ਤੂੰ ਉੱਥੇ ਨਾ ਜਾਈਂ। ਪਰ ਲక్ష్ਮੀ ਮਾਤਾ ਮੱਲੋ ਮੱਲੀ ਜਿੱਦ ਨਾਲ ਉਸ ਪਿੰਡ ਵਿੱਚ ਚਲੀ ਗਈ, ਜਿਸ ਪਿੰਡ ਵਿੱਚ ਉਹ ਮਹਾਂਪੁਰਖ ਨਾਮ ਜਪਾਉਂਦੇ ਸਨ। ਉਹ ਮਹਾਂਪੁਰਖ ਬਹੁਤ ਸਮੇਂ ਤੋਂ ਉਸ ਪਿੰਡ ਵਿੱਚ ਸੇਠ ਦੇ ਚੁਬਾਰੇ ਵਿੱਚ ਰਹਿੰਦੇ ਸਨ। ਉਸ ਸੇਠ ਦਾ ਵਿਹੜਾ ਬਹੁਤ ਖੁੱਲ੍ਹਾ ਸੀ। ਉਸ ਵਿਹੜੇ ਦੇ ਵਿੱਚ ਉਹ ਮਹਾਂਪੁਰਖ ਸਤਸੰਗ ਲਾਉਂਦੇ ਸਨ। ਬਹੁਤ ਸੰਗਤ ਉਸ ਸਤਸੰਗ ਦੇ ਵਿੱਚ ਆ ਕੇ ਲਾਹਾ ਲੈਂਦੀ ਸੀ, ਭਗਵਾਨ ਦੇ ਗੁਣ ਗਾਉਂਦੀ ਸੀ। ਜਦੋਂ ਲక్ష్ਮੀ ਮਾਤਾ ਆਪਣਾ ਰੂਪ ਬਦਲ ਕੇ ਪਿੰਡ ਵਿੱਚ ਗਈ ਤਾਂ ਉਸਨੇ ਇੱਕ ਘਰ ਵਿੱਚ ਜਾ ਕੇ ਕਿਹਾ ਕਿ ਮੈਂ ਪਾਣੀ ਪੀਣਾ ਹੈ। ਘਰ ਦੀ ਇੱਕ ਬੀਬੀ ਨੇ ਮਾਇਆ ਨੂੰ ਕਾਂਸੀ ਦੇ ਛੰਨੇ ਵਿੱਚ ਪੀਣ ਲਈ ਪਾਣੀ ਦੇ ਦਿੱਤਾ। ਜਦੋਂ ਮਾਇਆ ਨੇ ਉਸ ਕਾਂਸੀ ਦੇ ਛੰਨੇ ਨੂੰ ਹੱਥ ਵਿੱਚ ਪਕੜ ਕੇ ਪਾਣੀ ਪੀਤਾ ਤਾਂ ਉਹ ਕਾਂਸੀ ਦਾ ਛੰਨਾ ਸੋਨੇ ਦਾ ਬਣ ਗਿਆ। ਜਦੋਂ ਉਸ ਬੀਬੀ ਨੇ ਦੇਖਿਆ ਕਿ ਮੇਰਾ ਕਾਂਸੀ ਦਾ ਛੰਨਾ ਸੋਨੇ ਦਾ ਬਣ ਗਿਆ ਹੈ, ਤਾਂ ਉਹ ਬੜੀ ਹੈਰਾਨ ਹੋਈ ਤੇ ਉਸ ਬੀਬੀ ਨੇ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ ਕਿ ਇੱਕ ਖੂਬਸੂਰਤ ਬੀਬੀ ਨੇ ਹੱਥ ਲਾ ਕੇ ਮੇਰਾ ਛੰਨਾ ਸੋਨੇ ਦਾ ਬਣਾ ਦਿੱਤਾ ਹੈ।
ਬਸ ਫੇਰ ਕੀ ਸੀ, ਮਾਈਆਂ ਦਾ ਆਪਾਂ ਨੂੰ ਪਤਾ ਹੀ ਹੈ। ਸਾਰੇ ਪਿੰਡ ਦੀਆਂ ਮਾਈਆਂ ਉਸ ਮਾਇਆ ਰੂਪ ਬੀਬੀ ਨੂੰ ਕਹਿਣ ਲੱਗੀਆਂ ਕਿ ਸਾਡੇ ਘਰ ਚਰਨ ਪਾਓ, ਸਾਡੇ ਘਰ ਚਰਨ ਪਾਓ। ਉਹ ਮਾਇਆ ਜਿਸ ਦੇ ਵੀ ਘਰ ਚਰਨ ਪਾਵੇ ਤੇ ਜਿਹੜੇ ਵੀ ਭਾਂਡੇ ਨੂੰ ਹੱਥ ਲਾਵੇ, ਉਹੀ ਸੋਨੇ ਦਾ ਬਣ ਜਾਂਦਾ ਸੀ। ਥੋੜ੍ਹੇ ਦਿਨਾਂ ਵਿੱਚ ਮਾਇਆ ਨੇ ਅੱਧੇ ਪਿੰਡ ਵਾਲਿਆਂ ਦੇ ਭਾਂਡੇ ਸੋਨੇ ਦੇ ਬਣਾ ਦਿੱਤੇ। ਜਦੋਂ ਇਸ ਗੱਲ ਬਾਰੇ ਸੇਠ ਦੀ ਘਰਵਾਲੀ ਨੂੰ ਪਤਾ ਲੱਗਿਆ ਤਾਂ ਉਸਨੇ ਸੇਠ ਨੂੰ ਕਿਹਾ ਕਿ ਆਪਣੇ ਚੁਬਾਰੇ ਦੇ ਵਿੱਚ ਮਹਾਂਪੁਰਖਾਂ ਨੂੰ ਰਹਿੰਦੇ ਹੋਏ ਬਹੁਤ ਸਮਾਂ ਹੋ ਗਿਆ ਹੈ। ਜਦੋਂ ਮਹਾਂਪੁਰਖ ਆਪਣੇ ਘਰ ਵਿੱਚ ਸਤਸੰਗ ਲਾਉਂਦੇ ਹਨ ਤਾਂ ਸੰਗਤ ਦਾ ਕਿੰਨਾ ਇਕੱਠ ਹੁੰਦਾ ਹੈ, ਆਪਣਾ ਕਿੰਨਾ ਰਾਸ਼ਨ ਪਾਣੀ ਲੱਗ ਜਾਂਦਾ ਹੈ, ਪਰ ਆਪਣੇ ਸਾਰੇ ਭਾਂਡੇ ਪਿੱਤਲ ਦੇ ਜਾਂ ਲੋਹੇ ਦੇ ਹੀ ਹਨ। ਆਪਣੇ ਪਿੰਡ ਵਿੱਚ ਇੱਕ ਖੂਬਸੂਰਤ ਬੀਬੀ ਆਈ ਹੋਈ ਹੈ। ਉਹ ਬੀਬੀ ਜਿਸ ਦੇ ਘਰ ਵਿੱਚ ਵੀ ਚਰਨ ਪਾਉਂਦੀ ਹੈ, ਉਸਦੇ ਭਾਂਡੇ ਸੋਨੇ ਦੇ ਬਣਾ ਦਿੰਦੀ ਹੈ। ਸੇਠ ਦੀ ਘਰਵਾਲੀ ਕਹਿਣ ਲੱਗੀ ਕਿ ਮਹਾਂਪੁਰਖਾਂ ਨੂੰ ਰੱਖਣ ਦਾ, ਸੇਵਾ ਕਰਨ ਦਾ ਆਪਾਂ ਨੂੰ ਕੀ ਲਾਭ ਜੇ ਆਪਣੇ ਭਾਂਡੇ ਪਿੱਤਲ ਜਾਂ ਲੋਹੇ ਦੇ ਹੀ ਰਹੇ। ਆਪਾਂ ਇੰਨੀ ਸੰਗਤ ਨੂੰ ਪ੍ਰਸ਼ਾਦਾ ਪਾਣੀ ਖਵਾਉਂਦੇ ਹਾਂ, ਮਹਾਂਪੁਰਖ ਇੰਨਾ ਨਾਮ ਜਪਾਉਂਦੇ ਹਨ, ਆਪਾਂ ਵੀ ਨਾਮ ਜਪਦੇ ਹਾਂ, ਇੰਨੀ ਸੇਵਾ ਕਰਦੇ ਹਾਂ, ਪਰ ਆਪਣੇ ਭਾਂਡੇ ਤਾਂ ਉਵੇਂ ਹੀ ਹਨ। ਸਾਧ ਸੰਗਤ ਜੀ, ਨੱਬੇ ਪਰਸੈਂਟ ਲੋਕਾਂ ਦੀ ਸੋਚ ਇਹੀ ਹੁੰਦੀ ਹੈ ਕਿ ਜੇ ਅਸੀਂ ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਪੂਰੇ ਮਹਾਂਪੁਰਖਾਂ ਦੀ ਸੰਗਤ ਕਰਦੇ ਹਾਂ, ਤਾਂ ਸਾਨੂੰ ਉਸ ਨਾਲ ਵੱਧ ਤੋਂ ਵੱਧ ਮਾਇਆ ਮਿਲੇ, ਸਾਡੇ ਵਾਰੇ ਨਿਆਰੇ ਹੋ ਜਾਣ, ਸਾਡੇ ਘਰ ਮਾਇਆ ਦੇ ਢੇਰ ਲੱਗ ਜਾਣ, ਅਸੀਂ ਬਹੁਤ ਜ਼ਿਆਦਾ ਅਮੀਰ ਹੋ ਜਾਈਏ, ਅਸੀਂ ਦੁਨੀਆ ਦਾ ਹਰ ਸੁੱਖ ਭੋਗੀਏ। ਪਰ ਇਹ ਬਹੁਤੀ ਮਾਇਆ ਬੰਦੇ ਨੂੰ ਨਰਕਾਂ ਨੂੰ ਲੈ ਜਾਂਦੀ ਹੈ। ਬੰਦੇ ਦੀ ਤਾਂ ਗੱਲ ਬਹੁਤ ਨੇੜੇ ਹੈ, ਬਹੁਤੀ ਮਾਇਆ ਤਾਂ ਸਾਧੂ ਸੰਤਾਂ ਨੂੰ ਵੀ ਨਰਕਾਂ ਨੂੰ ਲੈ ਜਾਂਦੀ ਹੈ। ਆਪਣੇ ਸਾਹਮਣੇ ਹੀ ਹੈ, ਅੱਜ ਦੇ ਸਮੇਂ ਵਿੱਚ ਕਿੰਨੇ ਸਾਧੂ ਸੰਤ ਮਾਇਆ ਦੇ ਪਿੱਛੇ ਲੱਗ ਕੇ ਪੁੱਠੇ ਕੰਮ ਕਰਦੇ ਫੜੇ ਗਏ। ਕਈ ਜੇਲ੍ਹਾਂ ਦੇ ਵਿੱਚ ਸਜ਼ਾ ਵੀ ਕੱਟ ਚੁੱਕੇ ਹਨ, ਕਈ ਹਜੇ ਵੀ ਜੇਲ੍ਹ ਵਿੱਚ ਕੈਦ ਹਨ। ਕਈ ਸੰਤ ਪਹਿਲਾਂ ਤਾਂ ਸਹੀ ਗੁਰਮਤਿ ਦਾ ਪ੍ਰਚਾਰ ਕਰ ਰਹੇ ਸਨ, ਪਰ ਬਹੁਤੀ ਮਾਇਆ ਦੇ ਪਿੱਛੇ ਲੱਗ ਕੇ ਅੱਜ ਉਹੀ ਸੰਤ ਪੁੱਠਾ ਪ੍ਰਚਾਰ ਕਰ ਰਹੇ ਹਨ। ਉਹਨਾਂ ਦੇ ਪ੍ਰਚਾਰ ਕਰਨ ਤੇ ਰੋਕ ਹੀ ਲਗਾ ਦਿੱਤੀ ਹੈ। ਜਿੱਥੇ ਪਹਿਲਾਂ ਦੁਨੀਆ ਉਹਨਾਂ ਨੂੰ ਮੱਥੇ ਟੇਕਦੀ ਸੀ, ਅੱਜ ਉਹਨਾਂ ਤੇ ਥੂ ਥੂ ਕਰ ਰਹੀ ਹੈ। ਇਸੇ ਕਰਕੇ ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਫਰਮਾਇਆ ਹੈ, ਮਾਇਆ ਕਾਲੀ ਨਾਗਣੀ ਬਿਨਾਂ ਦੰਤਾਂ ਜਗ ਖਾਇਆ। ਉਸ ਸੇਠ ਦੀ ਘਰਵਾਲੀ ਨੇ ਸੇਠ ਨੂੰ ਕਿਹਾ ਕਿ ਆਪਾਂ ਵੀ ਉਸ ਖੂਬਸੂਰਤ ਬੀਬੀ ਦੇ ਚਰਨ ਆਪਣੇ ਘਰ ਵਿੱਚ ਪਵਾ ਲੈਂਦੇ ਹਾਂ, ਮਹਾਂਪੁਰਖ ਤਾਂ ਆਪਣੇ ਚੁਬਾਰੇ ਵਿੱਚ ਰਹਿੰਦੇ ਹੀ ਹਨ। ਸੇਠ ਦੀ ਘਰਵਾਲੀ ਨੇ ਸੇਠ ਨੂੰ ਧੱਕੇ ਨਾਲ ਮਨਾ ਲਿਆ। ਆਪਾਂ ਨੂੰ ਜਿੱਦ ਕਰਨ ਵਾਲੀਆਂ ਮਾਈਆਂ ਬੀਬੀਆਂ ਦਾ ਪਤਾ ਹੀ ਹੈ। ਸੇਠ ਦੀ ਘਰਵਾਲੀ ਨੇ ਮਾਇਆ ਨੂੰ ਜਾ ਕੇ ਕਿਹਾ ਕਿ ਸਾਡੇ ਘਰ ਮਹਾਂਪੁਰਖ ਚੁਬਾਰੇ ਵਿੱਚ ਰਹਿੰਦੇ ਹਨ, ਅਸੀਂ ਸਾਧੂ ਸੰਤਾਂ ਦੀ ਬੜੀ ਸੇਵਾ ਕਰਦੇ ਹਾਂ, ਤੁਸੀਂ ਵੀ ਸਾਡੇ ਘਰ ਚਰਨ ਪਾਓ, ਅਸੀਂ ਤੁਹਾਡੀ ਵੀ ਸੇਵਾ ਕਰਨੀ ਹੈ। ਮਾਇਆ ਨੇ ਕਿਹਾ ਕਿ ਜੇ ਤੁਹਾਡੇ ਘਰ ਵਿੱਚ ਮਹਾਂਪੁਰਖ ਰਹਿੰਦੇ ਹਨ ਤਾਂ ਮੈਂ ਉੱਥੇ ਨਹੀਂ ਜਾ ਸਕਦੀ, ਮੈਨੂੰ ਉੱਥੇ ਜਾਣ ਦਾ ਅਧਿਕਾਰ ਨਹੀਂ ਹੈ ਜਿੱਥੇ ਮਹਾਂਪੁਰਖ ਰਹਿੰਦੇ ਹਨ। ਪੂਰੇ ਮਹਾਂਪੁਰਖਾਂ ਦੇ ਹੁਕਮ ਤੋਂ ਬਿਨਾਂ ਮਾਇਆ ਮਹਾਂਪੁਰਖਾਂ ਦੇ ਅਸਥਾਨ ਤੇ ਨਹੀਂ ਆ ਸਕਦੀ, ਪਰ ਅਧੂਰੇ ਮਹਾਂਪੁਰਖਾਂ ਨੂੰ ਤਾਂ ਮਾਇਆ ਆਪਣੇ ਹੁਕਮ ਤੇ ਨਚਾਉਂਦੀ ਹੈ। ਜਦੋਂ ਮਾਇਆ ਨੇ ਸੇਠ ਦੀ ਘਰਵਾਲੀ ਨੂੰ ਘਰੇ ਚਰਨ ਪਾਉਣ ਤੋਂ ਮਨ੍ਹਾ ਕਰ ਦਿੱਤਾ ਤਾਂ ਸੇਠ ਦੀ ਘਰਵਾਲੀ ਸੇਠ ਨੂੰ ਕਹਿਣ ਲੱਗ ਪਈ ਕਿ ਆਪਾਂ ਮਹਾਂਪੁਰਖਾਂ ਨੂੰ ਘਰੋਂ ਕੱਢ ਦਿੰਦੇ ਹਾਂ। ਸੇਠ ਨੇ ਕਿਹਾ ਕਿ ਆਪਾਂ ਇਹ ਕੰਮ ਨਹੀਂ ਕਰਨਾ, ਪਰ ਸੇਠ ਦੀ ਘਰਵਾਲੀ ਸੇਠ ਦੇ ਪਿੱਛੇ ਪਈ ਰਹੀ। ਹਰ ਰੋਜ਼ ਸੇਠ ਦੇ ਨਾਲ ਕਲੇਸ਼ ਕਰਦੀ ਰਹੀ ਕਿ ਮਹਾਂਪੁਰਖਾਂ ਨੂੰ ਘਰੋਂ ਕੱਢੋ। ਅਖੀਰ ਸੇਠ ਘਰਵਾਲੀ ਦੇ ਕਲੇਸ਼ ਤੋਂ ਦੁਖੀ ਹੋ ਕੇ ਮਹਾਂਪੁਰਖਾਂ ਨੂੰ ਕਹਿਣ ਲੱਗਿਆ ਕਿ ਮਹਾਂਪੁਰਖੋ, ਹੁਣ ਤੁਸੀਂ ਸਾਡੇ ਘਰੋਂ ਚਲੇ ਜਾਓ, ਤੁਹਾਨੂੰ ਅਸੀਂ ਖੇਤ ਦੇ ਵਿੱਚ ਕੁਟੀਆ ਬਣਾ ਦਿੰਦੇ ਹਾਂ। ਮਹਾਂਪੁਰਖਾਂ ਨੇ ਕਿਹਾ ਕਿ ਸੇਠ, ਤੇਰੇ ਨਾਲ ਸਾਡਾ ਪਹਿਲਾਂ ਬਚਨ ਹੋਇਆ ਸੀ ਕਿ ਅਸੀਂ ਤੇਰੇ ਘਰੇ ਹੀ ਰਹਾਂਗੇ। ਸੇਠ ਕਹਿਣ ਲੱਗਿਆ, ਜੀ ਬਚਨ ਤਾਂ ਹੋਇਆ ਸੀ, ਪਰ ਮੇਰੀ ਘਰਵਾਲੀ ਮੇਰੇ ਨਾਲ ਨਾਰਾਜ਼ ਰਹਿੰਦੀ ਹੈ, ਮੇਰੇ ਨਾਲ ਲੜਦੀ ਹੈ। ਮਹਾਂਪੁਰਖਾਂ ਨੇ ਕਿਹਾ ਕਿ ਸੇਠ, ਜੇ ਇਹ ਗੱਲ ਹੈ ਤਾਂ ਸਾਡੀ ਬਾਂਹ ਫੜ ਕੇ ਸਾਨੂੰ ਜਿੱਥੇ ਮਰਜ਼ੀ ਛੱਡ ਆ, ਪਰ ਇਸ ਦਾ ਦੋਸ਼ੀ ਤੂੰ ਹੋਵੇਂਗਾ, ਫੇਰ ਨਾ ਸਾਨੂੰ ਕਹੀਂ। ਅਸੀਂ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਮੁਕਤੀ ਦੇਣਾ ਚਾਹੁੰਦੇ ਸੀ। ਸੇਠ ਦੀ ਅਕਲ ਤੇ ਸੇਠ ਦੀ ਘਰਵਾਲੀ ਨੇ ਪਰਦਾ ਪਾ ਦਿੱਤਾ ਸੀ। ਸੇਠ ਨੇ ਮਹਾਂਪੁਰਖਾਂ ਨੂੰ ਖੇਤਾਂ ਵਿੱਚ ਛੱਡ ਆਂਦਾ। ਖੇਤਾਂ ਵਿੱਚ ਮਹਾਂਪੁਰਖਾਂ ਲਈ ਇੱਕ ਕੁਟੀਆ ਬਣਾ ਦਿੱਤੀ। ਮਹਾਂਪੁਰਖ ਉੱਥੇ ਕੁਟੀਆ ਦੇ ਵਿੱਚ ਰਹਿਣ ਲੱਗ ਪਏ। ਫਿਰ ਸੇਠ ਦੀ ਘਰਵਾਲੀ ਬੜੀ ਖੁਸ਼ ਹੋਈ। ਸੇਠ ਦੀ ਘਰਵਾਲੀ ਨੇ ਜਾ ਕੇ ਮਾਇਆ ਨੂੰ ਕਿਹਾ ਕਿ ਅਸੀਂ ਮਹਾਂਪੁਰਖਾਂ ਨੂੰ ਘਰੋਂ ਕੱਢ ਦਿੱਤਾ ਹੈ, ਹੁਣ ਤੁਸੀਂ ਸਾਡੇ ਘਰ ਚਰਨ ਪਾਓ। ਫਿਰ ਮਾਇਆ ਸੇਠ ਦੇ ਘਰ ਆ ਗਈ। ਸੇਠ ਦੀ ਘਰਵਾਲੀ ਖੁਸ਼ੀ ਨਾਲ ਫੁੱਲੀ ਨਹੀਂ ਸਮਾ ਰਹੀ ਸੀ। ਮਾਇਆ ਦੀ ਉਹਨਾਂ ਨੇ ਖੂਬ ਸੇਵਾ ਕੀਤੀ। ਮਾਇਆ ਨੇ ਉਹਨਾਂ ਦੇ ਸਾਰੇ ਭਾਂਡੇ ਸੋਨੇ ਦੇ ਬਣਾ ਦਿੱਤੇ। ਸੇਠ ਦੀ ਘਰਵਾਲੀ ਖੁਸ਼ੀ ਨਾਲ ਨੱਚਦੀ ਫਿਰ ਰਹੀ ਸੀ। ਸੇਠ ਦੀ ਘਰਵਾਲੀ ਸੇਠ ਨੂੰ ਕਹਿਣ ਲੱਗੀ ਕਿ ਦੇਖਿਆ ਸੇਠ, ਆਪਣੇ ਸਾਰੇ ਭਾਂਡੇ ਸੋਨੇ ਦੇ ਬਣ ਗਏ ਹਨ। ਉਹ ਮਹਾਂਪੁਰਖ ਨਹੀਂ ਚਾਹੁੰਦੇ ਸਨ ਕਿ ਆਪਾਂ ਹੋਰ ਅਮੀਰ ਹੋ ਜਾਈਏ। ਸਾਧ ਸੰਗਤ ਜੀ, ਮਾਇਆ ਦੀ ਸੋਭਾ ਚਾਰ ਦਿਨਾਂ ਦੀ ਹੁੰਦੀ ਹੈ। ਬੰਦਾ ਮਾਇਆ ਨਾਲ ਕਦੇ ਵੀ ਰੱਜਦਾ ਨਹੀਂ। ਬੰਦੇ ਦੀ ਤ੍ਰਿਸ਼ਨਾ ਦਿਨੋਂ ਦਿਨ ਵੱਧਦੀ ਹੀ ਜਾਂਦੀ ਹੈ, ਪਰ ਕੱਲੀ ਮਾਇਆ ਦੇ ਨਾਲ ਬੰਦਾ ਕਦੇ ਸੁਖੀ ਨਹੀਂ ਹੋ ਸਕਦਾ। ਜਿਹੜੀ ਮਾਇਆ ਰੱਬ ਨੂੰ ਵਿਸਾਰ ਕੇ ਬੰਦਾ ਇਕੱਠੀ ਕਰਦਾ ਹੈ, ਉਹ ਮਾਇਆ ਬਹੁਤ ਵੱਡੇ ਦੁੱਖ ਦਾ ਕਾਰਨ ਬਣਦੀ ਹੈ। ਦਾਸ ਨੂੰ ਇਹ ਦੇਖਦੇ ਹੋਏ ਤੀਹ ਸਾਲ ਤੋਂ ਜ਼ਿਆਦਾ ਹੋ ਚੁੱਕੇ ਹਨ। ਕਈ ਬੰਦੇ ਪੂਰੇ ਮਹਾਂਪੁਰਖਾਂ ਦੀ ਸੰਗਤ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ, ਪੱਚੀ ਸਾਲਾਂ ਤੋਂ ਕਰਦੇ ਆ ਰਹੇ ਸਨ। ਉਹਨਾਂ ਦੇ ਘਰ ਵਿੱਚ ਕੋਈ ਕਮੀ ਨਹੀਂ ਸੀ, ਪਰ ਉਹਨਾਂ ਦੀ ਦੂਸਰਿਆਂ ਨੂੰ ਦੇਖ ਦੇਖ ਕੇ ਇੰਨੀ ਤ੍ਰਿਸ਼ਨਾ ਵੱਧ ਗਈ ਕਿ ਉਹਨਾਂ ਨੇ ਪੂਰੇ ਮਹਾਂਪੁਰਖਾਂ ਨੂੰ ਹੀ ਛੱਡ ਦਿੱਤਾ। ਉਹਨਾਂ ਨੂੰ ਕਿਸੇ ਨੇ ਦੱਸ ਪਾਈ ਕਿ ਉਹ ਫਲਾਣੀ ਥਾਂ ਤੇ ਜਾਣ ਨਾਲ ਸਾਡਾ ਬੜੀ ਜਲਦੀ ਫਲਾਣਾ ਕੰਮ ਬਣ ਗਿਆ, ਸਾਡਾ ਕੈਨੇਡਾ ਦਾ ਵੀਜ਼ਾ ਲੱਗ ਗਿਆ, ਸਾਡੇ ਮੁੰਡੇ ਦਾ ਬਾਹਰਲੀ ਕੁੜੀ ਨਾਲ ਰਿਸ਼ਤਾ ਹੋ ਗਿਆ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਦੇਖ ਕੇ ਕਈ ਬੰਦੇ ਮਹਾਂਪੁਰਖਾਂ ਨੂੰ ਛੱਡ ਕੇ ਹੋਰ ਨਵੀਆਂ ਥਾਵਾਂ ਤੇ ਜਾਣ ਲੱਗ ਪਏ।
ਇਹੋ ਜਿਹੀਆਂ ਨਿੱਕੀਆਂ ਦਾਤਾਂ ਤਾਂ ਮਹਾਂਪੁਰਖ ਵੀ ਦੇ ਸਕਦੇ ਹਨ, ਪਰ ਪੂਰੇ ਮਹਾਂਪੁਰਖਾਂ ਨੂੰ ਪਤਾ ਹੁੰਦਾ ਹੈ ਕਿ ਇਸ ਬੰਦੇ ਨੇ ਬਾਹਰ ਜਾ ਕੇ ਕੀ ਗੁੱਲ ਖਿਲਾਉਣੇ ਹਨ, ਉੱਥੇ ਜਾ ਕੇ ਇਸਨੇ ਗੁਰਸਿੱਖੀ ਨੂੰ ਛੱਡ ਦੇਣਾ ਹੈ, ਫੇਰ ਇਸਨੇ ਮਰ ਕੇ ਚੁਰਾਸੀ ਲੱਖ ਜੂਨ ਵਿੱਚ ਪੈ ਜਾਣਾ ਹੈ। ਦਾਸ ਦੇ ਦੇਖਣ ਦੀ ਗੱਲ ਹੈ, ਬੜੇ ਲੋਕ ਆਪ ਤਾਂ ਪੂਰੇ ਅੰਮ੍ਰਿਤਧਾਰੀ ਗੁਰਸਿੱਖ ਹਨ, ਨਿਤਨੇਮ ਵੀ ਕਰਦੇ ਹਨ, ਸੇਵਾ ਵੀ ਕਰਦੇ ਹਨ, ਪੂਰੇ ਮਹਾਂਪੁਰਖਾਂ ਦੀ ਸੰਗਤ ਵੀ ਕਰਦੇ ਹਨ, ਪਰ ਉਹਨਾਂ ਦੇ ਬੱਚੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਪੂਰੇ ਨਾਸਤਕ ਬਣ ਗਏ ਹਨ। ਜਿਹੜੇ ਪੁੱਠੇ ਕੰਮ ਅੰਗਰੇਜ਼ ਕਰਦੇ ਹਨ, ਉਹੀ ਸਾਰਾ ਕੁਝ ਉਹ ਕਰ ਰਹੇ ਹਨ, ਸਾਰਾ ਕੁਝ ਖਾ ਪੀ ਰਹੇ ਹਨ। ਤੇ ਜਿਹੜੇ ਅੰਗਰੇਜ਼ ਹਨ, ਉਹ ਗੁਰਸਿੱਖੀ ਨੂੰ ਅਪਣਾ ਰਹੇ ਹਨ। ਆਪਾਂ ਨੂੰ ਪਤਾ ਹੀ ਹੈ, ਲੱਖਾਂ ਅੰਗਰੇਜ਼ਾਂ ਨੇ ਅੰਮ੍ਰਿਤ ਛਕ ਲਿਆ ਹੈ। ਹੁਣ ਜਿਨ੍ਹਾਂ ਅੰਗਰੇਜ਼ਾਂ ਨੇ ਅੰਮ੍ਰਿਤ ਛਕ ਲਿਆ ਹੈ, ਨਿਤਨੇਮ ਉਹ ਕਰਦੇ ਹਨ, ਗੁਰਮਤਿ ਵਿੱਚ ਉਹ ਆਪਣਾ ਜੀਵਨ ਬਤੀਤ ਕਰਦੇ ਹਨ, ਉਹਨਾਂ ਨੇ ਤਾਂ ਮਰ ਕੇ ਸੱਚਖੰਡ ਦਰਗਾਹ ਨੂੰ ਚਲੇ ਜਾਣਾ ਹੈ। ਤੇ ਜਿਹੜੇ ਸਿੱਖ ਹੋ ਕੇ ਅੰਗਰੇਜ਼ਾਂ ਵਾਲੇ ਪੁੱਠੇ ਕੰਮ ਕਰ ਰਹੇ ਹਨ, ਉਹਨਾਂ ਨੇ ਮਰ ਕੇ ਸਿੱਧੇ ਨਰਕਾਂ ਨੂੰ ਜਾਣਾ ਹੈ। ਸੇਠ ਦੀ ਘਰਵਾਲੀ ਸੋਨੇ ਦੇ ਭਾਂਡੇ ਦੇਖ ਕੇ ਬੜੀ ਖੁਸ਼ ਹੁੰਦੀ ਸੀ। ਜਿਹੜੇ ਕੁਝ ਕੁ ਬੰਦੇ ਸੱਚੇ ਦਿਲੋਂ ਰੱਬ ਨਾਲ ਜੁੜੇ ਹੋਏ ਸਨ, ਉਹ ਮਹਾਂਪੁਰਖਾਂ ਦੇ ਕੋਲ ਖੇਤਾਂ ਵਿੱਚ ਜਾਣ ਲੱਗ ਪਏ। ਉਹਨਾਂ ਨੇ ਮਾਇਆ ਨੂੰ ਆਪਣੇ ਘਰ ਵਿੱਚ ਨਹੀਂ ਬੁਲਾਇਆ, ਕਿਉਂਕਿ ਉਹਨਾਂ ਨੂੰ ਗਿਆਨ ਸੀ ਕਿ ਇਹ ਮਾਇਆ ਨੇ ਸਾਡੇ ਕਿਸੇ ਕੰਮ ਨਹੀਂ ਆਉਣਾ। ਜਿਹੜੀ ਮਾਇਆ ਬਿਨਾਂ ਮਿਹਨਤ ਕਰੇ ਤੋਂ ਬੰਦੇ ਨੂੰ ਮਿਲਦੀ ਹੈ, ਉਹ ਮਾਇਆ ਕਦੇ ਵੀ ਬੰਦੇ ਨੂੰ ਸੁੱਖ ਨਹੀਂ ਦਿੰਦੀ। ਮਾਇਆ ਨੇ ਭਗਵਾਨ ਨੂੰ ਕਿਹਾ ਕਿ ਦੇਖਿਆ ਭਗਵਾਨ, ਹਰ ਬੰਦਾ ਮੈਨੂੰ ਹੀ ਚਾਹੁੰਦਾ ਹੈ, ਮੇਰੇ ਜਾਣ ਨਾਲ ਤੇਰੇ ਭਗਤ ਨੂੰ ਹੀ ਘਰੋਂ ਕੱਢ ਦਿੱਤਾ। ਭਗਵਾਨ ਕਹਿਣ ਲੱਗੇ ਕਿ ਲਕਸ਼ਮੀ, ਹਜੇ ਤਾਂ ਇਸ ਦਾ ਰਿਜ਼ਲਟ ਆਉਣਾ ਬਾਕੀ ਹੈ, ਫੇਰ ਦੇਖੀਂ ਕੀ ਹੁੰਦਾ ਹੈ। ਕੁਝ ਦਿਨਾਂ ਵਿੱਚ ਹੀ ਇਹ ਗੱਲ ਚਾਰੇ ਪਾਸੇ ਫੈਲ ਗਈ ਕਿ ਫਲਾਣੇ ਪਿੰਡ ਦੇ ਵਿੱਚ ਲੋਕਾਂ ਦੇ ਕੋਲ ਸੋਨੇ ਦੇ ਭਾਂਡੇ ਹਨ। ਇਹ ਗੱਲ ਡਾਕੂਆਂ ਲੁਟੇਰਿਆਂ ਦੇ ਕੋਲ ਵੀ ਪਹੁੰਚ ਗਈ ਕਿ ਫਲਾਣੇ ਪਿੰਡ ਵਿੱਚ ਬਹੁਤ ਸੋਨਾ ਹੈ। ਡਾਕੂਆਂ ਨੇ ਉਸ ਪਿੰਡ ਉੱਪਰ ਧਾਵਾ ਬੋਲ ਦਿੱਤਾ।
ਡਾਕੂ ਸਾਰੇ ਸੋਨੇ ਦੇ ਭਾਂਡੇ ਲੁੱਟ ਕੇ ਖੋਹ ਕੇ ਲੈ ਗਏ। ਨਾਲੇ ਉਹਨਾਂ ਨੇ ਲੋਕਾਂ ਦੇ ਨਾਲ ਕੁੱਟਮਾਰ ਕੀਤੀ। ਉਹਨਾਂ ਨੇ ਕਿਸੇ ਦੀ ਲੱਤ ਵੱਢ ਦਿੱਤੀ, ਕਿਸੇ ਦੀ ਬਾਂਹ ਵੱਢ ਦਿੱਤੀ, ਕਿਸੇ ਨੂੰ ਜਾਨੋਂ ਹੀ ਮਾਰ ਦਿੱਤਾ। ਇਹ ਸਾਰਾ ਕੁਝ ਹੋਣ ਤੋਂ ਬਾਅਦ ਸਾਰੇ ਪਿੰਡ ਵਾਲੇ ਬਹੁਤ ਪਛਤਾਉਣ ਲੱਗੇ ਕਿ ਆਪਾਂ ਤਾਂ ਪਹਿਲਾਂ ਹੀ ਸੁਖੀ ਸੀ, ਜਦੋਂ ਆਪਾਂ ਸਤਸੰਗ ਕਰਦੇ ਸੀ ਤੇ ਮਹਾਂਪੁਰਖਾਂ ਦੇ ਨਾਲ ਮਿਲ ਕੇ ਨਾਮ ਜਪਦੇ ਸੀ। ਆਪਾਂ ਮਹਾਂਪੁਰਖਾਂ ਨੂੰ ਪਿੰਡ ਵਿੱਚੋਂ ਬਾਹਰ ਕੱਢ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਆਪਾਂ ਮਾਇਆ ਦੇ ਪਿੱਛੇ ਲੱਗ ਕੇ ਅਕਲ ਤੋਂ ਅੰਨ੍ਹੇ ਹੋ ਗਏ ਸੀ। ਫਿਰ ਸਾਰੇ ਪਿੰਡ ਵਾਲੇ, ਸੇਠ ਤੇ ਸੇਠ ਦੀ ਘਰਵਾਲੀ ਮਹਾਂਪੁਰਖਾਂ ਦੇ ਕੋਲ ਗਏ ਤੇ ਜਾ ਕੇ ਮਹਾਂਪੁਰਖਾਂ ਕੋਲੋਂ ਭੁੱਲ ਮੰਗੀ। ਸਾਰਿਆਂ ਨੇ ਕਿਹਾ ਕਿ ਮਹਾਂਪੁਰਖੋ, ਤੁਸੀਂ ਵਾਪਸ ਸਾਡੇ ਪਿੰਡ ਵਿੱਚ ਚੱਲੋ ਤੇ ਉੱਥੇ ਹੀ ਰਹੋ, ਪਹਿਲਾਂ ਵਾਂਗ ਤੁਸੀਂ ਸਤਸੰਗ ਲਾਓ। ਮਹਾਂਪੁਰਖਾਂ ਨੇ ਕਿਹਾ ਕਿ ਅਸੀਂ ਵਾਪਸ ਨਹੀਂ ਜਾਣਾ, ਅਸੀਂ ਇੱਥੇ ਹੀ ਰਹਿਣਾ ਹੈ। ਪਰ ਸੇਠ ਨੇ ਕਿਹਾ ਕਿ ਅਸੀਂ ਤੁਹਾਨੂੰ ਲੈ ਕੇ ਹੀ ਜਾਣਾ ਹੈ। ਸੇਠ ਤੇ ਪਿੰਡ ਵਾਲਿਆਂ ਨੇ ਮਹਾਂਪੁਰਖਾਂ ਨੂੰ ਮੰਜੇ ਸਮੇਤ ਹੀ ਚੁੱਕ ਕੇ ਪਿੰਡ ਵਿੱਚ ਵਾਪਸ ਲੈ ਆਂਦਾ। ਮਹਾਂਪੁਰਖ ਫੇਰ ਪਹਿਲਾਂ ਵਾਂਗ ਸਤਸੰਗ ਲਗਾਉਣ ਲੱਗੇ। ਸਾਧ ਸੰਗਤ ਜੀ, ਜਿਹੜੇ ਲੋਕ ਮਾਇਆ ਦੇ ਪਿੱਛੇ ਲੱਗ ਕੇ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਹਨ, ਫਿਰ ਪਰਮਾਤਮਾ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਅਹਿਸਾਸ ਕਰਵਾਉਂਦਾ ਹੈ ਕਿ ਮੈਨੂੰ ਭੁੱਲ ਕੇ ਕਦੇ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਇਸ ਕਰਕੇ ਮਾਇਆ ਦੇ ਪਿੱਛੇ ਲੱਗ ਕੇ ਕਦੇ ਵੀ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।